ਅਜਨਾਲਾ ਅੰਮ੍ਰਿਤਸਰ ਮੁੱਖ ਮਾਰਗ ਨੂੰ ਹਰਿਆ ਭਰਿਆ ਤੇ ਸਾਫ਼ ਸੁਥਰਾ ਰੱਖਣ ਲਈ ਅੱਜ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੀ ਨੂੰਹ ਐਡਵੋਕੇਟ ਅਮਨਦੀਪ ਕੌਰ ਧਾਲੀਵਾਲ ਵੱਲੋਂ ਜੰਗਲਾਤ ਵਿਭਾਗ ਦੇ ਸਹਿਯੋਗ ਨਾਲ ਬੋਹੜ, ਪਿੱਪਲ ਅਤੇ ਨਿੰਮ ਦੇ ਪੌਦਿਆਂ ਦੀ ਤਰਵੈਣੀ ਲਗਾਈ ਗਈ, ਜਿਸ ਨੂੰ ਲੈ ਕੇ ਐਡਵੋਕੇਟ ਅਮਨਦੀਪ ਕੌਰ ਧਾਲੀਵਾਲ ਵੱਲੋਂ ਜ਼ਿਆਦਾ ਤੋਂ ਜ਼ਿਆਦਾ ਅਲੋਪ ਹੋ ਰਹੇ ਰੁੱਖ ਲਗਾ ਕੇ ਇਹਨਾਂ ਦੀ ਸਾਂਭ ਸੰਭਾਲ ਕਰਨ ਦੀ ਲੋਕਾਂ ਨੂੰ ਅਪੀਲ ਕੀਤੀ ਗਈ। ਇਸ ਮੌਕੇ ਐਡਵੋਕੇਟ ਅਮਨਦੀਪ ਕੌਰ ਧਾਲੀਵਾਲ ਨੇ ਕਿਹਾ ਹੈ ਕਿ ਅੱਜ ਅੰਮ੍ਰਿਤਸਰ ਅਜਨਾਲਾ ਮੁੱਖ ਮਾਰਗ ਤੇ ਪੌਦੇ ਲਗਾਏ ਗਏ ਹਨ, ਜਿਸ ਵਿੱਚ ਤ੍ਰਿਵੇਣੀ ਦੇ ਪੌਦੇ, ਬੋਹੜ, ਪਿੱਪਲ ਅਤੇ ਨਿੰਮ ਲਗਾਏ ਗਏ ਹਨ। ਉਹਨਾਂ ਕਿਹਾ ਕਿ ਇਹਨਾਂ ਪੌਦਿਆਂ ਦੀ ਬਹੁਤ ਜ਼ਿਆਦਾ ਮਹੱਤਤਾ ਹੈ ਤੇ ਇਹ ਪੌਦੇ ਮਨੁੱਖ ਅਤੇ ਜਨ ਜੀਵਤ ਲਈ ਬਹੁਤ ਹੀ ਲਾਹੇਵੰਦ ਹਨ। ਉਹਨਾਂ ਕਿਹਾ ਕਿ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਅਜਿਹੇ ਪੌਦੇ ਲਗਾਉਣੇ ਚਾਹੀਦੇ ਹਨ ਅਤੇ ਇਹਨਾਂ ਦੀ ਸਾਂਭ ਸੰਭਾਲ ਵੀ ਕਰਨੀ ਚਾਹੀਦੀ ਹੈ।
ਅ, ਅਸੀਂ ਪਿਛਲੇ ਵੀਕ ਸ਼ੁਰੂਆਤ ਕੀਤੀ ਮੁਹਿੰਮ ਜਿਹੜੀ ਹੈ, ਪਲਾਂਟੇਸ਼ਨ ਡਰਾਈਵ ਜਿਹੜੀ ਹੈ ਚਲਾਉਣ ਦੀ, ਕਿਉਂਕਿ ਸੀਜ਼ਨ ਹੈ ਇਸ ਵੇਲੇ, ਵੈਦਰ ਆ ਤੇ ਅ, ਜਿਹੜੀ ਸ਼ਹਿਰ ਦੀ ਅਸੀਂ ਸੁੰਦਰੀਕਰਨ ਦਾ ਵੀ ਚੱਲ ਰਿਹਾ। ਸਾਡੇ ਰੋਡਸ ਨਵੇਂ ਬਣੇ ਨੇ, ਅਸੀਂ ਚਾਹੁੰਦੇ ਹਾਂ ਕਿ ਉੱਥੇ ਰੁੱਖ ਵੀ ਵੱਧ ਤੋਂ ਵੱਧ ਲਗਾਏ ਜਾਣ, ਕਿਉਂਕਿ ਰੁੱਖਾਂ ਦੀ ਕਮੀ ਪੰਜਾਬ 'ਚ ਬਹੁਤ ਜ਼ਿਆਦਾ ਕਮੀ ਹੋ ਗਈ। ਅਸੀਂ ਅ, ਫਤਿਹਗੜ੍ਹ ਚੂੜੀਆਂ ਰੋਡ ਤੇ ਸ਼ੁਰੂਆਤ ਕੀਤੀ ਹੈ, ਅੱਜ ਅਸੀਂ ਇਸ ਰੋਡ ਤੇ ਸ਼ੁਰੂਆਤ ਕੀਤੀ ਹੈ। ਇੱਥੇ ਅਸੀਂ ਇੱਕ ਚੁਕਰੇਸ਼ੀਆ ਦਾ ਲਗਾਇਆ, ਇੱਕ ਅਸੀਂ ਕਦਮ ਦਾ ਛਾਂ ਵਾਸਤੇ, ਜਿਹੜੇ ਛਾਂ ਵਾਸਤੇ ਬੂਟੇ। ਇੱਕ ਜਿਹੜੀ ਸ਼ੁਰੂਆਤ ਅਸੀਂ ਕੀਤੀ ਹੈ ਹਲਕੇ ਦੇ ਵਿੱਚ, ਸਾਡੀ ਕੋਸ਼ਿਸ਼ ਹੋਏਗੀ ਕਿ ਆਉਣ ਵਾਲੇ ਟਾਈਮ 'ਚ ਅਸੀਂ ਵੱਧ ਤੋਂ ਵੱਧ ਤ੍ਰਿਵੇਣੀਆਂ ਲਾਈਏ, ਘੱਟ ਤੋਂ ਘੱਟ ਇੱਕ ਪਿੰਡ 'ਚ ਇੱਕ ਤ੍ਰਿਵੇਣੀ ਵੀ ਹੋਏ। ਸਾਡਾ ਟ੍ਰੈਡੀਸ਼ਨ ਹੈ, ਹਜ਼ਾਰਾਂ ਸਾਲ ਪੁਰਾਣਾ ਸਾਡਾ ਭਾਰਤ ਦਾ ਜਿਹੜਾ ਟ੍ਰੈਡੀਸ਼ਨ ਹੈ, ਜਿਹੜੇ ਸਾਡੇ ਨੇਟਿਵ ਟਰੀਜ਼ ਨੇ, ਨਿੰਮ, ਬੋਹੜ ਤੇ ਪਿੱਪਲ, ਸਾਡੇ ਆਪਣੇ ਸਾਡੇ ਨੇਟਿਵ ਨੇ ਤੇ ਉਹਨਾਂ ਨੂੰ ਅਸੀਂ ਤ੍ਰਿਵੇਣੀ ਜਿਹੜੀ ਹੈ, ਸਾਡੇ ਧਰਮ 'ਚ ਵੀ ਬੜੀ ਉਹਦੀ ਮਹੱਤਤਾ, ਪਰ ਸਾਇੰਟੀਫਿਕ ਮਹੱਤਤਾ ਵੀ ਬਹੁਤ ਜ਼ਿਆਦਾ ਉਹਦੀ। ਅਗਰ ਤੁਸੀਂ ਦੇਖੋਗੇ ਤੇ ਸਾਇੰਟੀਫਿਕ ਮਹੱਤਤਾ ਦੇ ਵਿੱਚ ਕੀ ਹੈ, ਇਹ ਜਿਹੜੀ ਨਿੰਮ ਔਰ ਨਿੰਮ ਤੇ ਸ਼ੁੱਧ ਕਰਦੀ ਵਾਤਾਵਰਨ ਨੂੰ, ਬਹੁਤ ਵਧੀਆ। ਬੋਹੜ ਤੇ ਪਿੱਪਲ ਜਿਹੜੇ ਨੇ ਤੁਹਾਨੂੰ ਚੌਵੀ ਆਵਰ ਆਕਸੀਜਨ ਦੇਣੇ, ਬਾਕੀ ਪਲਾਂਟਸ ਤੋਂ ਵੱਧ ਆਕਸੀਜਨ ਦੇਣੇ ਔਰ ਤਿੰਨੋਂ ਦੇ ਮੈਡੀਸਿਨਲ ਵੈਲਿਊ ਵੀ ਹੈਗੀ ਹੈ, ਤੁਸੀਂ ਅਗਰ ਪੜ੍ਹੋਗੇ ਉਹਦੇ ਵਿੱਚ। ਉਹ ਤਿੰਨੋਂ ਜਿਹੜੇ ਨੇ ਸਾਨੂੰ ਪੰਛੀਆਂ ਨੂੰ, ਐਨੀਮਲਸ ਨੂੰ, ਉਹਨਾਂ ਨੂੰ ਵੀ ਬਹੁਤ ਸ਼ੈਲਟਰ ਵੀ ਕਰ, ਕਿਉਂਕਿ ਵੱਡੇ ਰੁੱਖ ਨੇ ਤੇ ਜਦੋਂ ਅਸੀਂ ਉਹਨਾਂ ਨੂੰ ਪਲਾਂਟ ਕਰਦੇ, ਜਿਹੜੀ ਸਭ ਤੋਂ ਵੱਡਾ ਬੈਨੀਫਿਟ ਮੈਨੂੰ ਲੱਗਦਾ ਐਨਵਾਇਰਮੈਂਟ ਵਾਸਤੇ, ਸਾਡੇ ਚਾਰ ਚੁਫੇਰੇ ਵਾਸਤੇ, ਜਿਹੜੇ ਤ੍ਰਿਵੇਣੀ ਹੈ, ਲਾਈਫ ਸਪੈਨ ਜਿਹਨੂੰ ਅਸੀਂ ਰੁੱਖ ਦੀ ਉਮਰ ਵੀ ਕਹਿ ਲੈਂਦੇ ਹਾਂ। ਬੋਹੜ ਦੀ ਉਮਰ ਤੇ ਕਹਿੰਦੇ ਲਿਮਿਟਲੈਸ ਆ, ਬੋਹੜ ਤੇ ਕਿੰਨੇ ਵੀ ਹਜ਼ਾਰਾਂ ਸਾਲ ਵੀ ਜੀ ਸਕਦਾ। ਤੇ ਅਸੀਂ ਜੇ ਬੋਹੜ ਲਾਉਂਦੇ ਹਾਂ ਤੇ ਉਹ ਸਦਾ ਵਾਸਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਵੀ ਉਹ ਬੈਨੀਫਿਟ ਦਊਗਾ। ਪਿੱਪਲ ਸੌ ਸਾਲ ਤੋਂ ਉੱਪਰ, ਨਿੰਮ ਕਹਿੰਦੇ ਕਿ ਸੌ ਸਾਲ ਤੱਕ ਜੀ ਜਾਂਦੀ ਹੈ। ਨਿੰਮ ਦਾ ਵੀ ਕਾਫੀ ਲਾਈਫ ਸਪੈਨ ਹੈ, ਲਾਈਕ ਤੁਸੀਂ ਉਹਨੂੰ ਪੀੜ੍ਹੀਆਂ ਵਾਸਤੇ ਲਗਾਉਂਦੇ ਹੋ। ਤੇ ਬਹੁਤ ਸਾਰੇ ਬੈਨੀਫਿਟ ਨੇ ਤ੍ਰਿਵੇਣੀ ਦੇ। ਅਸੀਂ ਚਾਹੁੰਦੇ ਹਾਂ ਕਿ ਜਿਹੜਾ ਟ੍ਰੈਡੀਸ਼ਨ ਖਤਮ ਹੋ ਗਿਆ, ਉਹਨੂੰ ਵਾਪਸ ਵੀ ਲਿਆਇਆ ਜਾਏ, ਕਿਉਂਕਿ ਵਾਤਾਵਰਣ ਵਾਸਤੇ, ਸਾਡੇ ਐਨਵਾਇਰਮੈਂਟ ਵਾਸਤੇ, ਆਲਮੋਸਟ ਗਲੋਬਲ ਵਾਰਮਿੰਗ ਵਾਸਤੇ ਉਹ ਬਹੁਤ ਵਧੀਆ ਹੈ। ਤੇ ਸ਼ੁਰੂਆਤ ਕੀਤੀ ਹੈ, ਸਾਡੀ ਕੋਸ਼ਿਸ਼ ਹੋਏਗੀ ਕਿ ਅਸੀਂ ਵੱਧ ਤੋਂ ਵੱਧ ਤ੍ਰਿਵੇਣੀਆਂ ਲਗਾਈਏ।
ਇਸ ਦੀ ਸਾਂਭ ਸੰਭਾਲ ਨੂੰ ਲੈ ਕੇ ਵੀ ਜ਼ਿੰਮੇਵਾਰੀ ਤੈਅ ਕੀਤੀ ਗਈ ਹੈ ਕਿ ਇਹਦੀ ਸਾਂਭ ਸੰਭਾਲ ਵੀ ਕੀਤੀ ਜਾਵੇ ਜੇਕਰ ਲਗਾਏ ਗਏ।
ਇੱਥੇ ਫੋਰੈਸਟ ਵਾਲਿਆਂ ਨੇ ਸਾਨੂੰ ਆਸ਼ਵਾਸਨ ਦਿੱਤਾ, ਉਹ ਵੀ ਪੂਰਾ ਧਿਆਨ ਦੇਣਗੇ, ਸਾਡਾ ਇਸ ਮੁਹਿੰਮ 'ਚ ਸਾਥ ਦੇਣਗੇ। ਸ਼ਹਿਰ ਦੇ ਵਿੱਚ ਜਿਹੜੇ ਬੂਟੇ ਨੇ, ਉਹਨਾਂ ਨੂੰ ਪਾਲਣ ਵਾਸਤੇ ਨਗਰ ਪੰਚਾਇਤ ਦੀ ਡਿਊਟੀ ਹੈ। ਨਗਰ ਪੰਚਾਇਤ ਦੇਖੂਗੀ ਇਹਨਾਂ ਦੀ ਪਾਣੀ ਦੀ ਸਾਂਭ ਸੰਭਾਲ ਦੀ ਸਾਰੀ ਜਿਹੜੀ ਹੈ ਨਗਰ ਪੰਚਾਇਤ। ਪਰ ਫੋਰੈਸਟ ਵਾਲੇ, ਰਾਜਵੀਰ ਭਾਜੀ ਸਾਡੇ ਨਾਲ ਨੇ, ਰੇਂਜ ਅਫਸਰ ਸਾਡੇ ਨਾਲ ਨੇ, ਇਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਇਹ ਸਾਰੇ ਇੱਥੇ ਸਾਡੇ ਨਾਲ ਸਾਥ ਦੇਣਗੇ।
ਤੇ ਅੱਜ ਜਿਹੜੇ ਵਾ ਲਗਾਏ ਗਏ।
ਅੱਜ ਕੇ ਤਰਵੈਣੀ ਲਗਾਈ ਗਈ ਹੈ ਜੀ। ਇਹਦੇ ਬਹੁਤ ਬੋਹੜ, ਪਿੱਪਲ, ਨਿੰਮ, ਚਕਰੀਸ਼ੀਆ ਵਗੈਰਾ ਲਗਾਏ ਗਏ ਨੇ ਰੁੱਖ। ਅਸੀਂ ਅਸੀਂ ਹਰ ਪਿੰਡ ਨੂੰ ਆਪਣੇ ਸਰਕਾਰ ਦੀ ਸਕੀਮ ਅਧੀਨ ਆਪਾਂ ਪੰਜ ਸੌ ਬੂਟਾ ਹਰ ਪਿੰਡ ਨੂੰ ਦੇ ਰਹੇ ਹਾਂ ਹਰਿਆਲੀ ਵਾਸਤੇ। ਉਸ ਪਾਲਣ ਦੀ ਜ਼ਿੰਮੇਵਾਰੀ ਵੀ ਪਿੰਡ ਦੀ ਪੰਚਾਇਤ ਦੀ ਲਗਾਈ ਗਈ ਹੈ। ਅਸੀਂ ਵੱਧ ਤੋਂ ਵੱਧ ਰੁੱਖ ਦੇ ਫ੍ਰੀ ਫ੍ਰੀ ਆਪਣਾ ਕਾਸਟ ਦੇ ਰਹੇ ਦੇ ਰਹੇ ਹਾਂ ਜੀ।
ਲੋਕਾਂ ਨੂੰ ਕੀ ਅਪੀਲ ਕਰਨਾ?
ਬਾਈ ਰੁੱਖਾਂ ਨੂੰ ਪਾਲਣ ਵਾਸਤੇ ਵੀ ਉਹ ਪਾਲ ਲੈਣੇ ਇਹਨਾਂ ਨੂੰ। ਇਹ ਵੀ ਲਿਆ ਵੀ ਆਪਣਾ ਲਾਉਣ ਲਗਾਉਣੇ ਸੌਖੇ ਆ, ਪਾਲਣੇ ਔਖੇ ਆ ਜੀ। ਲਗਾ ਕੇ ਪਾਣੀ ਦੇ ਪੰਜ ਸੌ ਬੂਟਾ ਦਿੱਤਾ ਤੇ ਉਸ ਉੱਤੇ ਚਾਰ ਸੌ ਹੀ ਪਲ ਜੇ ਤਾਂ ਵੀ ਬਹੁਤ ਹੈ ਜੀ। ਹਾਂਜੀ।